ਬਹੁਤ ਘਟੀਆ ਗੱਲ ਆ ਸਾਡੇ ਸਿੱਖ ਕੌਮ ਵਾਸਤੇ, ਕਿਉਂਕਿ ਐਡੇ ਹੀ ਆਗੂ ਹੋ ਕੇ ਐਡੀ ਸਾਡੇ ਕੋਲ ਤਾਕਤ ਹੋਵੇ, ਮੌਜੂਦਾ ਸਰਕਾਰ ਆ ਜਾਂ ਮੋਦੀ ਸਰਕਾਰ ਆ ਜਾਂ ਕੇਜਰੀਵਾਲ ਆ ਜਾਂ ਭਗਵੰਤ ਮਾਨ ਆ, ਇਹਨਾਂ ਨੂੰ ਆਪਣੇ ਆਪ ਸੋਚਣਾ ਚਾਹੀਦਾ ਵੀ ਜਿਹੜੇ ਮੁੱਦੇ ਤੇ ਤੁਸੀਂ ਲੋਕਾਂ ਦੀਆਂ ਵੋਟਾਂ ਲੁੱਟਦੇ ਜੇ, ਉਹ ਮੁੱਦਾ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਨੇ ਅੰਮ੍ਰਿਤ ਛਕਾਉਣਾ, ਨਸ਼ੇ ਨੂੰ ਬੰਦ ਕਰਨਾ, ਇਹ ਕੀਤਾ ਸੀ ਤੇ ਉਸ ਨੂੰ ਚੁੱਕ ਕੇ ਤੁਸੀਂ ਜੇਲ੍ਹ ਭੇਜ ਦਿੱਤਾ। ਜਿਹੜੇ ਮਾਈ ਭਾਈ ਸਾਡੀਆਂ ਸੰਪਰਦਾਵਾਂ, ਸਾਡੇ ਸੰਤ ਮਹਾਂਪੁਰਸ਼ ਆ, ਇਹਨਾਂ ਨੂੰ ਸਾਰਿਆਂ ਨੂੰ ਇਸ ਗੱਲ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦੇਣਾ ਚਾਹੀਦਾ। ਭਾਈ ਅੰਮ੍ਰਿਤਪਾਲ ਨੂੰ ਛੱਡਿਆ ਜਾਵੇ, ਬੇਦੋਸ਼ਾ ਫੜਿਆ ਹੈ ਤੇ ਸਾਡੇ ਬੰਦੀ ਵਾਲੇ ਜੇਲ੍ਹ ਜਿਹੜੇ ਸਜ਼ਾ ਕੱਟ ਰਹੇ ਆ, ਕਿਸਾਨ ਦੇ ਸੰਘਰਸ਼ ਆਗੂ ਹੈ, ਵੀ ਅੱਗੇ ਵਾਂਗੂ ਧੋਖਾ ਨਹੀਂ ਆਪਾਂ ਖਾਣਾ। ਤੇ ਮੋਦੀ ਸਾਹਿਬ, ਤੈਨੂੰ ਵੀ ਬੇਨਤੀ ਕੀਤੀ ਜਾਂਦੀ ਆ, ਤੈਨੂੰ ਪਤਾ ਖਾਲਸੇ ਦੇ ਨਾਲ ਜਿਹੜਾ ਰਾਜ ਖਾਲਸੇ ਦਾ ਵਾ, ਇਹ ਮੋਦੀ ਸਾਹਿਬ ਆਪ। ਹਾਂਜੀ।
ਇਹ ਬਾਪੂ ਜੀ, ਜਿਹੜਾ ਪਿਛਲੇ ਸੰਘਰਸ਼ ਦੇ ਦੌਰਾਨ ਜਦੋਂ ਦੀਪ ਸਿੱਧੂ ਨੇ ਕਿਹਾ ਸੀ ਕਿ ਇਹਨਾਂ ਨੂੰ ਫੇਰ ਆਉਣਾ ਪੈਣਾ ਹੈ, ਨਹੀਂ ਤੇ ਮੇਰੀਆਂ ਗੱਲਾਂ ਮੰਨ ਲਓ, ਇਹਨਾਂ ਲੋਕਾਂ ਨੇ ਦੀਪ ਸਿੱਧੂ ਦੀਆਂ ਗੱਲਾਂ ਨਹੀਂ ਮੰਨੀਆਂ ਤੇ ਅੱਜ ਦੇਖ ਲਓ ਇਹਨਾਂ ਨੂੰ ਫੇਰ ਉਸੇ ਜਗ੍ਹਾ ਤੇ ਜਾਣਾ ਪਿਆ। ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੀਪ ਸਿੰਘ ਸਿੱਧੂ ਨੇ ਸਾਨੂੰ ਪਹਿਲਾਂ ਦੱਸਿਆ ਸੀ, ਸਾਰੀ ਸੰਗਤਾਂ ਨੂੰ ਦੱਸਿਆ ਸੀ, ਉਹਦੀਆਂ ਵੀਡੀਓ ਕੱਢ ਕੱਢ ਕੇ ਵੇਖੋ। ਤੇ ਅਸੀਂ ਆਗੂ ਹੋ ਕੇ ਐਡੀ ਸਾਡੇ ਕੋਲ ਤਾਕਤ ਹੋਵੇ, ਸ਼੍ਰੋਮਣੀ ਅਕਾਲੀ ਦਲ ਹੋਵੇ, ਸਿਰ ਦੇ ਕੇ ਸ਼੍ਰੋਮਣੀ ਬਣੀ ਹੋਵੇ, ਇਹ ਵਿਕੇ ਹੋਏ ਆ ਲੋਕ, ਇਹ ਸਾਰੇ ਵਿਕ ਗਏ ਆ, ਸੰਤ ਮਹੰਤ ਸਾਰੇ ਵਿਕੇ ਹੋਏ ਆ। ਸਿੱਖ ਸੂਰਮੇ ਆਪਣੇ ਆਪ ਨੂੰ ਕਹਾਉਂਦੇ ਆ, ਬਾਣੀ ਬਾਣੇ ਦੇ ਨਾਲ ਪਿਆਰ।
ਬਾਪੂ ਜੀ, ਕੀ ਕਹਿਣਾ ਚਾਹੋਗੇ ਜੋ ਭਾਈ ਅੰਮ੍ਰਿਤਪਾਲ ਸਿੰਘ ਦੀ ਕੱਲ ਰਿਕਾਰਡਿੰਗ ਆਈ ਹੈ ਜੇਲ੍ਹ ਦੇ ਵਿੱਚੋਂ, ਉਹਦੇ ਬਾਰੇ?
ਉਹਨਾਂ ਬਾਰੇ ਜੀ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀਆਂ ਸਾਡੀਆਂ ਮੌਜੂਦਾ ਸਰਕਾਰ ਆ ਜਾਂ ਮੋਦੀ ਸਰਕਾਰ ਆ ਜਾਂ ਕੇਜਰੀਵਾਲ ਆ ਜਾਂ ਭਗਵੰਤ ਮਾਨ ਆ, ਇਹਨਾਂ ਨੂੰ ਆਪਣੇ ਆਪ ਸੋਚਣਾ ਚਾਹੀਦਾ ਵੀ ਜਿਹੜੇ ਮੁੱਦੇ ਤੇ ਤੁਸੀਂ ਲੋਕਾਂ ਦੀਆਂ ਵੋਟਾਂ ਲੁੱਟਦੇ ਜੇ, ਉਹ ਮੁੱਦਾ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਨੇ ਅੰਮ੍ਰਿਤ ਛਕਾਉਣਾ, ਨਸ਼ੇ ਨੂੰ ਬੰਦ ਕਰਨਾ, ਇਹ ਕੀਤਾ ਸੀ ਤੇ ਉਸ ਨੂੰ ਚੁੱਕ ਕੇ ਤੁਸੀਂ ਜੇਲ੍ਹ ਭੇਜ ਦਿੱਤਾ। ਅੱਜ ਦੁੱਖ ਭਰੀ ਕਹਾਣੀ ਆ ਸਿੱਖ ਭਾਈਚਾਰੇ ਵਾਸਤੇ। ਵੇਖੋ ਜੇਲ੍ਹ ਦੇ ਵਿੱਚੋਂ ਕਿਹੋ ਜਿਹੀ ਪ੍ਰੋਪਰ ਬੋਲ ਰਿਹਾ ਵੀ ਸਾਡੇ ਨਾਲ ਇੰਨੀਆਂ ਧੱਕੇਸ਼ਾਹੀਆਂ ਕਰ ਰਹੇ ਆ। ਵੇਖ, ਇਹ ਆਪਣੇ ਸਿੱਖ ਸਮਾਜ ਨੂੰ ਸਾਰਿਆਂ ਨੂੰ ਹੀ ਇਹ ਸੋਚਣਾ ਚਾਹੀਦਾ। ਇਹ ਅੱਗੇ ਵੀਡੀਓ ਜਿਹੜੀ ਹੈ, ਉਹਨਾਂ ਦੀ ਵੀਡੀਓ ਸੁਣ ਕੇ ਤੇ ਖਾਲਸਾ ਜੀ ਬੜਾ ਦੁੱਖ ਆਉਂਦਾ ਹੈ। ਇਸ ਕਰਕੇ ਜਿਹੜੇ ਮਾਈ ਭਾਈ ਸਾਡੀਆਂ ਸੰਪਰਦਾਵਾਂ, ਸਾਡੇ ਸੰਤ ਮਹਾਂਪੁਰਸ਼ ਆ, ਇਹਨਾਂ ਨੂੰ ਸਾਰਿਆਂ ਨੂੰ ਇਸ ਗੱਲ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦੇਣਾ ਚਾਹੀਦਾ। ਔਰ ਜਿਹੜਾ ਚੱਲ ਰਿਹਾ ਸੰਘਰਸ਼, ਅਸੀਂ ਇਹਨਾਂ ਸੰਘਰਸ਼ ਵਾਲਿਆਂ ਵੀਰਾਂ ਨੂੰ, ਕਿਸਾਨਾਂ ਨੂੰ ਇਹ ਬੇਨਤੀ ਕਰਦੇ ਹਾਂ, ਕਿਤੇ ਅੱਗੇ ਵਾਂਗੂ ਧੋਖਾ ਨਾ ਖਾ ਲਿਓ ਜੇ। ਹੁਣ ਜਿਹੜਾ ਸਮਾਂ ਆ ਗਿਆ, ਪਹਿਲੋਂ ਸਾਡੀਆਂ ਮੁੱਖ ਮੰਗਾਂ ਇਹ ਰੱਖੋ, ਭਾਈ ਅੰਮ੍ਰਿਤਪਾਲ ਨੂੰ ਛੱਡਿਆ ਜਾਵੇ, ਬੇਦੋਸ਼ਾ ਫੜਿਆ ਹੈ ਤੇ ਸਾਡੇ ਬੰਦੀ ਵਾਲੇ ਜੇਲ੍ਹ ਜਿਹੜੇ ਸਜ਼ਾ ਕੱਟ ਰਹੇ ਆ, ਜੇ ਇੱਕ ਬਾਈ ਕੀਤਾ ਵਾ ਉਹਨਾਂ ਨੇ, ਉਹ ਆਪਦਾ ਭੁਗਤ ਚੁੱਕੇ ਆ ਤੇ ਉਹਨਾਂ ਨੂੰ ਰਿਹਾ ਕੀਤਾ ਜਾਵੇ। ਔਰ ਸਾਡੇ ਮਾਝੇ ਦੇ ਮਝੈਲ ਜਿਹੜੇ ਆ, ਸਾਡੇ ਸਰਵਣ ਸਿੰਘ ਪੰਧੇਰ, ਬਹੁਤ ਸੱਚਾ ਸੁੱਚਾ ਲੀਡਰ ਆਪਾਂ ਨੂੰ ਮਿਲਿਆ ਹੈ। ਇਹ ਪੰਧੇਰ ਸਾਹਿਬ, ਆਪ ਨੂੰ ਵੀ ਬੇਨਤੀ ਕੀਤੀ ਜਾਂਦੀ, ਜਿੰਨੇ ਸਾਡੇ ਕਿਸਾਨ ਦੇ ਸੰਘਰਸ਼ ਆਗੂ ਹੈ, ਵੀ ਅੱਗੇ ਵਾਂਗੂ ਧੋਖਾ ਨਹੀਂ ਆਪਾਂ ਖਾਣਾ। ਤੇ ਮੋਦੀ ਸਾਹਿਬ, ਤੈਨੂੰ ਵੀ ਬੇਨਤੀ ਕੀਤੀ ਜਾਂਦੀ ਆ, ਤੈਨੂੰ ਪਤਾ ਖਾਲਸੇ ਦੇ ਨਾਲ ਜਿਹੜਾ ਰਾਜ ਖਾਲਸੇ ਦਾ ਵਾ।
ਬਾਪੂ ਜੀ, ਜਿਹੜਾ ਪਿਛਲੇ ਸੰਘਰਸ਼ ਦੇ ਦੌਰਾਨ ਜਦੋਂ ਦੀਪ ਸਿੱਧੂ ਨੇ ਕਿਹਾ ਸੀ ਕਿ ਇਹਨਾਂ ਨੂੰ ਫੇਰ ਆਉਣਾ ਪੈਣਾ ਹੈ, ਨਹੀਂ ਤੇ ਮੇਰੀਆਂ ਗੱਲਾਂ ਮੰਨ ਲਓ। ਇਹਨਾਂ ਲੋਕਾਂ ਨੇ ਦੀਪ ਸਿੱਧੂ ਦੀਆਂ ਗੱਲਾਂ ਨਹੀਂ ਮੰਨੀਆਂ ਤੇ ਅੱਜ ਦੇਖ ਲਓ ਇਹਨਾਂ ਨੂੰ ਫੇਰ ਉਸੇ ਜਗ੍ਹਾ ਤੇ ਜਾਣਾ ਪਿਆ। ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਬਾਰੇ ਇਹ ਕਹਿਣਾ ਚਾਹੁੰਦੇ ਹਾਂ, ਜੋ ਵੀ ਧਾਰਮਿਕ ਇਨਸਾਨ ਹੈ, ਜਿਹਦੀ ਬਿਰਤੀ ਧਾਰਮਿਕ ਹੋ ਜਾਂਦੀ ਆ, ਉਹਦਾ ਕਹਿਣਾ ਮੰਨਣਾ ਚਾਹੀਦਾ ਹੈ। ਉਹਦਾ ਕਹਿਣਾ ਨਹੀਂ ਮੰਨਿਆ ਤੇ ਅੱਜ ਸਾਨੂੰ ਫਿਰ ਦੁੱਖ ਬਰਾਬਰ ਤੇ ਝੱਲਣਾ ਪੈਣ ਡਿਆ। ਇਹ ਭਾਈ ਦੀਪ ਸਿੰਘ ਸਿੱਧੂ ਨੇ ਸਾਨੂੰ ਪਹਿਲਾਂ ਦੱਸਿਆ ਸੀ, ਸਾਰੀ ਸੰਗਤਾਂ ਨੂੰ ਦੱਸਿਆ ਸੀ, ਉਹਦੀਆਂ ਵੀਡੀਓ ਕੱਢ ਕੱਢ ਕੇ ਵੇਖੋ। ਅੱਜ ਵੀ ਭਾਈ ਅੰਮ੍ਰਿਤਪਾਲ ਦੇ ਨਾਲ ਉਹ ਚੀਜ਼ਾਂ ਹੋ ਰਹੀਆਂ ਜਿਹੜੀਆਂ ਸਾਡੀਆਂ ਔਰੰਗਜ਼ੇਬ ਦੇ ਸਮੇਂ ਤੇ ਹੋ ਰਹੀਆਂ ਸੀ ਸਾਡੇ ਨਾਲ, ਉਹ ਸਮਾਂ ਸਾਡੇ ਨਾਲ ਬੀਤ ਰਿਹਾ ਹੈ।
ਜੋ ਜੇਲ੍ਹ ਦੇ ਵਿੱਚ, ਬੈਰਕ ਦੇ ਵਿੱਚ ਅਤੇ ਬਾਥਰੂਮਾਂ ਦੇ ਵਿੱਚ ਕੈਮਰੇ ਲਾਏ ਗਏ ਆ, ਉਸ ਨੂੰ ਤੁਸੀਂ ਕਿੱਦਾਂ ਦੇਖਦੇ ਜੀ?
ਅਸੀਂ ਬਹੁਤ ਨਿੰਦਣਯੋਗ ਕਰਦੇ ਹਾਂ ਇਹ ਸਰਕਾਰ ਦਾ ਵੀ, ਜਿਹੜੀ ਸ਼ਾਮ ਦੀ ਸਰਕਾਰ ਹੈ। ਭਾਈ ਤੁਸੀਂ ਰਹਿਮ ਕਰੋ, ਕੁਛ ਨਾ ਕੁਛ ਸੋਚੋ ਤੁਸੀਂ ਵੀ ਇਹ ਤੇ ਜੇਲ੍ਹ ਕੱਟਣ ਆਏ, ਇਹਨਾਂ ਨਾਲ ਤਾਂ ਅੱਗੇ ਪੰਜਾਬੀਆਂ ਨੇ ਧੱਕਾ ਕੀਤਾ ਵਾ ਤੇ ਅਸੀਂ ਕੀ ਕਰ ਰਹੇ ਹਾਂ? ਇਹ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਤੇ ਸਾਡੀ ਪੰਜਾਬ ਸਰਕਾਰ ਨੂੰ ਵੀ ਇਹਦੇ ਬਾਰੇ ਕੋਈ ਮੁੱਦਾ ਉਠਾਉਣਾ ਚਾਹੀਦਾ ਵੀ ਇਹ ਕਿਉਂ ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਆ। ਸਾਡੇ ਜਿਹੜੇ ਆਗੂ ਆ ਸ਼੍ਰੋਮਣੀ ਕਮੇਟੀ ਦੇ, ਇਹਨਾਂ ਨੂੰ ਪੂਰਾ ਜ਼ੋਰ ਅਪੀਲ ਕਰਦੇ ਆ ਵੀ ਇਹਦੇ ਮਗਰ ਪਿੱਛੇ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿੱਛੇ ਜਿੰਨੇ ਸੰਤ ਮਹੰਤ ਮਹਾਂਪੁਰਖ ਆ, ਸਾਰਿਆਂ ਨੂੰ ਬੇਨਤੀ ਆ ਵੀ ਤਕੜੇ ਹੋ ਕੇ ਆਪਾਂ ਹੰਬਲਾ ਮਾਰੀਏ। ਸਾਹੀ ਗੁਰਦੁਆਰਾ ਢਾਬਸਰ ਦੀ ਧਰਤੀ ਤੋਂ ਬੋਲ ਰਹੇ ਹਾਂ, ਬਾਬਾ ਧੰਨ ਧੰਨ ਬਾਬਾ ਸ਼ਹੀਦ ਜੀ, ਜਿਨ੍ਹਾਂ ਨੇ ਖਾਲਸੇ ਦੀ ਰਾਜਧਾਨੀ, ਖਾਲਸੇ ਦੀ ਗੁਰਦੁਆਰਾ ਢਾਬਸਰ ਦੀ ਧਰਤੀ ਰੱਖੀ ਹੈ।
ਬਾਪੂ ਜੀ, ਕੱਲ੍ਹ ਦੀ ਅੰਮ੍ਰਿਤਪਾਲ ਦੀ ਵੀਡੀਓ ਆਈ ਆ, ਉਸ ਤੋਂ ਬਾਅਦ ਕਿਸੇ ਵੀ ਸਿਆਸੀ ਲੀਡਰ ਦਾ, ਧਾਰਮਿਕ ਲੀਡਰ ਦਾ, ਇੱਥੋਂ ਤੱਕ ਕਿ ਅਕਾਲ ਤਖਤ ਦੇ ਜਥੇਦਾਰ ਸਾਹਿਬ ਤੱਕ ਦਾ ਕੋਈ ਬਿਆਨ ਨਹੀਂ ਆਇਆ ਇਸ ਬਾਰੇ। ਇਸ ਬਾਰੇ ਤੁਹਾਡਾ ਕੀ ਸੋਚਣਾ?
ਅਸੀਂ ਇਸ ਬਾਰੇ ਬਹੁਤ ਘਟੀਆ ਗੱਲ ਹੈ ਸਾਡੇ ਸਿੱਖ ਕੌਮ ਵਾਸਤੇ, ਕਿਉਂਕਿ ਐਡੇ ਹੀ ਆਗੂ ਹੋ ਕੇ, ਐਡੀ ਸਾਡੇ ਕੋਲ ਤਾਕਤ ਹੋਵੇ, ਸ਼੍ਰੋਮਣੀ ਅਕਾਲੀ ਦਲ ਹੋਵੇ, ਸਿਰ ਦੇ ਕੇ ਸ਼੍ਰੋਮਣੀ ਬਣੀ ਹੋਵੇ, ਇਹ ਵਿਕੇ ਹੋਏ ਆ ਲੋਕ, ਇਹ ਸਾਰੇ ਵਿਕ ਗਏ ਆ, ਸੰਤ ਮਹੰਤ ਸਾਰੇ ਵਿਕੇ ਹੋਏ ਆ। ਜੇ ਵਿਕੇ ਨਾ ਹੋਣ ਤਾਂ ਸਾਡੇ ਦੇਸ਼ ਤੋਂ ਤਾਂ ਭੀੜ ਨਾ ਖਤਮ ਹੋਵੇ। ਜੇ ਦਰਿਆਵਾਂ ਨੂੰ ਬੰਨ੍ਹ ਲਾ ਸਕਦੇ ਆ, ਨਸ਼ਿਆਂ ਨੂੰ ਬੰਨ੍ਹ ਲਾਉਣ ਵਾਸਤੇ ਭਾਈ ਅੰਮ੍ਰਿਤਪਾਲ ਤੁਰਿਆ, ਤੇ ਇਹ ਕਿਉਂ ਨਹੀਂ ਇਹਨਾਂ ਸਾਥ ਦਿੱਤਾ? ਇਹ ਸਾਰੇ ਵਿਕੇ ਆ ਲੋਕ, ਇਹ ਸਿਆਸਤ ਦੀ ਝੋਲੀ ਦੇ ਵਿੱਚ ਡਿੱਗੇ ਆ, ਇਹਨਾਂ ਲੀਡਰਾਂ ਦੀ ਝੋਲੀ 'ਚ ਡਿੱਗੇ ਆ। ਅਸੀਂ ਦਾਸ ਨਹੀਂ ਡਿੱਗਾ। ਦਾਸ ਜਿਹੜੇ ਸਾਡੇ ਗੁਰਦੁਆਰਾ ਢਾਬਸਰ ਦੀ ਧਰਤੀ, ਅਸੀਂ ਕਿਸੇ ਲੀਡਰ ਦੇ ਝੋਲੀ 'ਚ ਨਹੀਂ ਗੇ, ਅਸੀਂ ਅਕਾਲ ਪੁਰਖ ਦੀ ਝੋਲੀ 'ਚ ਆ। ਗੁਰੂ ਗੋਬਿੰਦ ਸਿੰਘ ਉੱਥੇ ਹਾਜ਼ਰ ਨਾਜ਼ਰ ਹੈ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ।
ਲੀਡਰਾਂ ਬਾਰੇ ਤਾਂ ਜਿੱਦਾਂ ਤੁਸੀਂ ਕਹਿ ਦਿੱਤਾ, ਤੁਸੀਂ ਸਿੱਖ ਕੌਮ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਸਿੱਖ ਕੌਮ ਨੂੰ ਇਹ ਅਪੀਲ ਕਰਦੇ ਹਾਂ ਵੀ ਜਿਹੜੇ ਜਾਗਦੇ ਜ਼ਮੀਰਾਂ ਵਾਲੇ ਆ, ਜਿਹੜੇ ਕਿ ਇਸ ਵਕਤ ਸਿੱਖ ਸੂਰਮੇ ਆਪਣੇ ਆਪ ਨੂੰ ਕਹਾਉਂਦੇ ਆ, ਬਾਣੀ ਬਾਣੇ ਦੇ ਨਾਲ ਪਿਆਰ ਕਰਦੇ ਆ, ਸਿੱਖੀ ਦੇ ਨਾਲ ਪਿਆਰ ਕਰਦੇ ਆ, ਭਾਵੇਂ ਕੋਈ ਕਿਸੇ ਵੀ ਰੰਗ ਦੇ ਵਿੱਚ ਆ, ਉਹ ਸਿੱਖ ਹੋਣਾ ਚਾਹੀਦਾ। ਤੇ ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਵੱਧ ਚੜ੍ਹ ਕੇ ਅੱਗੇ ਆਉਣ ਸੰਤ ਮਹਾਂਪੁਰਸ਼। ਜਿਸ ਤਰ੍ਹਾਂ ਸਾਡੇ ਸੰਤ ਆ, ਕਿਹੜੇ ਕਿਹੜੇ ਸੰਤ ਆ ਇੱਥੇ? ਇੱਥੇ ਇੱਕ ਸੰਤ ਜਿਹੜਾ ਨਾ ਉਹ ਦਰਿਆ ਬੰਨ੍ਹ ਲਾ ਸਕਦਾ, ਇੱਕ ਸੰਤ ਜਿਹੜਾ ਇਸ ਚੀਜ਼ ਨੂੰ ਰੋਕ ਸਕਦਾ ਜੇ ਸਾਡੀ ਤਾਕਤ ਵਰਤਣ ਤੇ।
ਪੁਰਾਣੀਆਂ ਸਰਕਾਰਾਂ ਸੀ, ਉਹਨਾਂ ਨੂੰ ਆਪਾਂ ਲੋਕ ਕਹਿੰਦੇ ਸੀ ਕਿ ਉਹ ਚੰਗੀਆਂ ਨਹੀਂ ਹਨ, ਆਪਾਂ ਫਿਰ ਬਦਲਾਅ ਲਿਆਂਦਾ। ਹੁਣ ਇਸ ਸਰਕਾਰ ਨੂੰ ਤੁਸੀਂ ਕਿੱਦਾਂ ਦੇਖਦੇ ਜੀ?
ਅਸੀਂ ਇਹ ਸਰਕਾਰ ਨੂੰ ਤਾਂ ਬਹੁਤ ਚੰਗਾ ਕਰਕੇ ਵੀ ਲਿਆਂਦਾ ਸੀ। ਅਸੀਂ ਆਪ ਖੁਦ ਇਹ ਗੱਲ ਦੇ ਵਿੱਚ ਪਹਿਰਾ ਦਿੱਤਾ ਵੀ ਸਾਡਾ ਭਗਵੰਤ ਮਾਨ ਆਵੇ ਤੇ ਸਾਡੇ ਵਾਸਤੇ ਚੰਗੀ ਚੀਜ਼ ਲੈ ਕੇ ਆਊਗਾ, ਪਰ ਚੀਜ਼ਾਂ ਬਹੁਤ ਚੰਗੀਆਂ ਵੀ ਲੈ ਕੇ ਆਏ, ਪਰ ਆਹ ਜਿਹੜੀ ਇਹਨੇ ਨਿਖੇਧੀ ਕੀਤੀ ਆ ਸਿੱਖ ਕੌਮ ਦੀ, ਸਾਡੇ ਵਿੱਚ ਰਲ ਕੇ, ਸਾਡੇ ਨਾਲ ਰਹਿ ਕੇ, ਇਹਦੀ ਕਹਿਣੀ ਕਰਨੀ ਤੇ ਅਸੀਂ ਚੱਲੇ, ਸਾਡੇ ਭਾਈ ਅੰਮ੍ਰਿਤਪਾਲ ਸਿੰਘ ਚੱਲਿਆ ਤੇ ਫਿਰ ਇਹਨੇ ਧੋਖਾ ਕੀਤਾ ਸਾਡੇ ਨਾਲ। ਇਹ ਸਰਕਾਰ ਉਹਨਾਂ ਸਰਕਾਰਾਂ ਨਾਲੋਂ ਵੀ ਮਾੜੀ ਨਿਕਲੀ ਆ।
ਮਾੜੇ ਨੂੰ ਮਾੜਾ ਨਾ ਕਹੀਏ, ਚੰਗੇ ਨੂੰ ਚੰਗਾ ਨਾ ਕਹੀਏ, ਤੇ ਖਾਲਸਾ ਜੀ ਫਿਰ ਕਿਸ ਤਰ੍ਹਾਂ? ਜੇ ਅਸੀਂ ਫੁੱਲ ਨੂੰ ਫੁੱਲ ਕਵਾਂਗੇ ਤੇ ਕੰਡੇ ਨੂੰ ਕੰਡਾ ਕਵਾਂਗੇ ਤਾਂ ਅਸੀਂ ਰੱਬ ਦੇ ਘਰ ਪਿਆਰੇ ਹੋਵਾਂਗੇ। ਜੇ ਅਸੀਂ ਫੁੱਲ ਨੂੰ ਕੰਡੇ ਕਹਿ ਦਿਆਂਗੇ ਤੇ ਕੰਡਿਆਂ ਨੂੰ ਫੁੱਲ ਕਹਿ ਦਿਆਂਗੇ ਤੇ ਅਸੀਂ ਮਾਰੇ ਜਾਵਾਂਗੇ। ਬਹਿ ਬਹਿ ਕੇ ਗੱਲਾਂ ਕਰਦੇ ਆ, ਵੀਡੀਓ ਦੇ ਵਿੱਚ ਵੇਖੀਦਾ, ਅਸੀਂ ਗੱਲਾਂ ਨਹੀਂ ਕਰਦੇ, ਅਸੀਂ ਲੜਾਈ ਵੀ ਲੜਨੇ ਆ। ਅਸੀਂ ਅਦਾਲਤ ਤੇ ਕੇਸ ਪਾਇਆ ਇਹਨਾਂ ਦੇ ਉੱਤੇ, ਅਸੀਂ ਸਾਰੇ ਕੰਮ ਕਰਨ ਜਾਣਦੇ ਆ। ਅਸੀਂ ਥੋੜੀ ਅਸੀਂ ਇਸੇ ਮਸਲੇ ਤੇ ਕੇਸ ਪਾਇਆ ਵੀ ਭਗਵੰਤ ਮਾਨ ਸਾਹਿਬ ਹੋਣੀ ਸਾਡਾ ਅੰਮ੍ਰਿਤਪਾਲ ਜਿਹੜਾ ਹੈ ਬੇਦੋਸ਼ਾ ਹੈ।
ਕਿਹੜੇ ਮਸਲੇ ਤੇ ਕੇਸ ਪਾਇਆ ਤੁਸੀਂ?
ਇਹ ਦੋਸ਼ੀ ਇਹ ਆ ਜਿਨ੍ਹਾਂ ਨੇ ਸ਼ਹੀਦਾਂ ਦੀ ਧਰਤੀ ਦੇ ਉੱਤੋਂ। ਕਿਸਾਨ ਯੂਨੀਅਨ ਵਾਲਿਓ, ਉਹ ਭਰਾਵੋ, ਇੱਕ ਇਹ ਮੰਗ ਜ਼ਰੂਰ ਲੈ ਕੇ ਨਾਲ ਵਿੱਚ ਰੱਖਣੀ ਆ ਵੀ ਸਾਡੇ ਦੇਸ਼ ਦੇ ਵਿੱਚ ਠੇਕੇ ਪੰਜਾਬ ਦੇ ਵਿੱਚ ਹੋਣੇ ਚਾਹੀਦੇ ਆ, ਸਾਡੇ ਪੰਜਾਬ ਦੇ ਵਿੱਚ ਪੋਸਤ ਬੀਜਣ ਦੀ ਇਜਾਜ਼ਤ ਦਿੱਤੀ ਜਾਣੀ ਚਾਹੀਦੀ ਆ।
ਜਿੱਦਾਂ ਪੰਜਾਬ ਦੇ ਵਿੱਚ ਘਰ ਘਰ ਅੱਜ ਕੱਲ੍ਹ ਮਾਰੂ ਨਸ਼ੇ ਵੜ ਚੁੱਕੇ ਆ, ਤੁਹਾਨੂੰ ਇਹਦਾ ਹੱਲ ਕੀ ਲੱਗਦਾ ਕਿ ਸਰਕਾਰ ਇਹਦਾ ਹੱਲ ਕਿੱਦਾਂ ਕਰ ਸਕਦੀ?
ਇਹਦਾ ਹੱਲ ਉਹ ਸਰਕਾਰ ਤੋਂ ਨਹੀਂ ਨਿਕਲਣੀ, ਸਾਡੀ ਸਰਕਾਰ ਕੱਢੂਗੀ। ਅਸੀਂ ਸਰਕਾਰ
ਸਰਕਾਰ ਕਰੇ ਤੇ ਫਿਰ ਤੁਹਾਨੂੰ ਲੱਗਦਾ ਕਿ ਤੁਹਾਡਾ ਕੀ ਕਹਿਣ ਦਾ ਮਤਲਬ, ਜਾਂ ਖੇਤੀ ਹੋਵੇ ਜਾਂ ਕਿੱਦਾਂ ਸੇ ਫਿਰ?
ਸਰਕਾਰ ਸਾਡਾ ਇਹ ਮਕਸਦ ਹੈ ਕਿ ਖੇਤੀ ਹੋਵੇ, ਸਰਕਾਰ ਦੇ ਦਾਇਰੇ ਦੇ ਵਿੱਚ ਹੋਵੇ। ਜਿਸ ਤਰ੍ਹਾਂ ਸ਼ਰਾਬ ਦੇ, ਫੀਮ ਦੇ, ਸ਼ਰਾਬ ਦੇ ਠੇਕੇ ਆ, ਇਸ ਤਰ੍ਹਾਂ ਠੇਕੇ ਖੋਲ੍ਹ ਕੇ ਠੇਕਿਆਂ ਦੇ ਨਾਲੇ ਸਾਡੇ ਨੌਜਵਾਨ ਭਰਤੀ ਕੀਤੇ ਜਾਣ, ਨਾਲੇ ਜਿਹੜੇ ਪਿੰਡਾਂ ਦੇ ਵਿੱਚ ਨਸ਼ਾਖੋਰੀ ਅਮਲੀ ਜਿਹੜੇ ਜ਼ਿਆਦਾ ਹੀ ਘਰਦਿਆਂ ਤੋਂ ਲੁੱਟ ਖਸੁੱਟ ਕਰਕੇ ਘਰ ਦੇ ਤਾਲੇ ਤੋੜ ਕੇ ਮਾਇਆ ਕੱਢ ਕੇ ਲੈ ਜਾਂਦੇ, ਇਹੋ ਜਿਹੇ ਬੰਦਿਆਂ ਨੂੰ ਹਸਪਤਾਲਾਂ 'ਚ ਰੱਖ ਕੇ ਉਹਨਾਂ ਨੂੰ ਚਮਚਾ ਚਮਚਾ ਪੋਸਤ ਦਾ ਦੇ ਕੇ ਤੇ ਉਹਨਾਂ ਨੂੰ ਸਾਫ਼ ਸੁਥਰੇ ਕੀਤਾ ਜਾਵੇ। ਗੱਲ ਤੇ ਕੋਈ ਵੀ ਨਹੀਂ ਆ, ਹੈਂ। ਇਹ ਸਾਡੀਆਂ ਸਰਕਾਰਾਂ ਜਾਣ ਕੇ ਸਾਨੂੰ ਮਰਾਉਣ ਰਹੀਆਂ। ਇਸ ਬਾਰੇ ਸਾਡੇ ਵਿਚਾਰ ਜਿਹੜੇ ਅਸੀਂ ਅੱਗੇ ਵੀ ਦੱਸਾਂਗੇ, ਹੁਣ ਵੀ ਦੱਸਦੇ ਰਵਾਂਗੇ। ਤੇ ਸਾਡੀ ਜਿਹੜੀ ਇਹ ਵੀਡੀਓ ਆ, ਇਹ ਸਾਰੀ ਸਿੱਖ ਸੰਗਤਾਂ ਦੇ ਵਿੱਚ ਅਪੀਲ ਹੈ, ਸਾਰੀਆਂ ਸਿੱਖ ਸੰਗਤਾਂ ਵਾਸਤੇ ਪਹੁੰਚਣੀ ਚਾਹੀਦੀ ਹੈ। ਅਸੀਂ ਇਹ ਸੰਘਰਸ਼ ਜਿਹੜਾ ਪੂਰੇ ਜ਼ੋਰ ਸ਼ੋਰ ਦੇ ਨਾਲ ਲੜ ਰਹੇ ਹਾਂ। ਸਾਡਾ ਪਿਛਲਾ ਰਿਕਾਰਡ ਕੋਈ ਵੇਖਣਾ ਚਾਹਵੇ, ਉਹ ਵੀ ਅਸੀਂ ਦੱਸਾਂਗੇ, ਹੁਣ ਵਾਲਾ ਰਿਕਾਰਡ ਜਿਹੜਾ ਉਹ ਵੀ ਅਸੀਂ ਸਰਕਾਰ ਦੇ ਸਾਹਮਣੇ ਕਰਾਂਗੇ। ਆਓ ਹੁਣ ਫਤਿਹ ਬੁਲਾ ਦਈਏ। ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੇ ਮਨ ਨੂੰ ਭਾਵੇ, ਘਰ ਘਰ ਪੋਸਤ ਜਾਵੇ, ਖਾਲਸੇ ਦੀ ਚੜ੍ਹਦੀ ਕਲਾ ਹੋ ਜਾਵੇ। ਸਤਿ ਸ੍ਰੀ ਅਕਾਲ। ਸਾਡੀਆਂ ਇੰਨੀਆਂ ਕੁ ਵਿਚਾਰਾਂ ਵਾ, ਇੰਨੀਆਂ ਸਾਡੀਆਂ ਬੇਨਤੀਆਂ ਪ੍ਰਵਾਨ।